ਹਾਲੇਲੂਇਆ। ਮਸੀਹ ਵਿੱਚ ਸਭ ਕੋ ਜੈ ਮਸੀਹ ਦੀ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਇਹਨੇ ਇੱਕ ਚੰਗੀ ਆਰਾਧਨਾ ਕਰਨ ਵਾਸਤੇ ਸਾਨੂੰ ਕਿਰਪਾ ਬਖਸ਼ੀ। ਹੁਣ ਕੁਝ ਸਮਾਂ ਅਸੀਂ ਪਰਮੇਸ਼ਰ ਦਾ ਪਾਕ ਕਲਾਮ ਪੜ੍ਹਾਂਗੇ। ਅੱਜ ਅਸੀਂ ਵਿਚਾਰ ਕਰਾਂਗੇ ਸ਼ਰਾਬ ਪੀਣ ਵਾਲਿਆਂ ਤੇ, ਸ਼ਰਾਬੀਆਂ ਤੇ। ਪਰਮੇਸ਼ਰ ਦੀ ਬਾਣੀ ਉਹਨਾਂ ਨੂੰ ਕੀ ਕਹਿੰਦੀ ਆ? ਕੋਈ ਵੀ ਨਸ਼ਾ ਹੈ, ਕਿਸੇ ਕਿਸਮ ਦਾ ਵੀ, ਥੋੜ੍ਹਾ ਵੀ ਨਹੀਂ, ਛੂਹਣਾ ਵੀ ਤੁਹਾਡੇ ਘਰਾਂ 'ਚ ਵੀ ਨਾ ਹੋਵੇ। ਕੁਝ ਵਚਨਾਂ ਨਾਲ ਅਸੀਂ ਵੇਖਾਂਗੇ ਪਰਮੇਸ਼ਰ ਦੀ ਪਾਕ ਬਾਣੀ ਚੋਂ। ਕਹਾਉਤਾਂ 20 ਬਾਬ ਦਾ 1 ਵਚਨ। ਕਹਾਉਤਾਂ ਅਧਿਆਇ 20। ਵਰਸ ਨੰਬਰ 1 ਪੜ੍ਹੀਏ।
ਹਾਲੇਲੂਇਆ।
ਸੁਣੋ, ਬੜੇ ਗੌਰ ਦੇ ਨਾਲ ਸੁਣਨਾ।
ਮੈਂ ਠੱਠੇ ਵਾਲੀ ਤੇ ਸ਼ਰਾਬ ਝਗੜੇ ਵਾਲੀ ਚੀਜ਼ ਹੈ।
ਕਿਹੜੀ ਚੀਜ਼ ਕਮਾਉਣੀ ਚਾਹੀਦੀ ਹੈ? ਕਿਹੜੀ ਚੀਜ਼ ਲਿਆਉਣੀ ਚਾਹੀਦੀ ਹੈ? ਕਿਹੜੀ ਚੀਜ਼ ਖਾਣੀ ਚਾਹੀਦੀ ਹੈ? ਜਿਹੜੀ ਝਗੜਾ ਕਰਾਵੇ, ਮਖੌਲਬਾਜ਼ੀ ਕਰਾਵੇ। ਪ੍ਰਭੂ ਦੇ ਬਾਣੀ 'ਚ ਲਿਖਿਆ, ਮਖੌਲੀਏ ਪਰਮੇਸ਼ਰ ਦੇ ਰਾਜ 'ਚ ਨਹੀਂ ਵੜਨਗੇ। ਸ਼ਰਾਬ ਪੀ ਕੇ ਕੀ ਕਰਦਾ ਬੰਦਾ? ਝਗੜੇ ਕਰਦਾ, ਘਮੰਡੀ ਬਣਦਾ, ਬੜੀਆਂ ਬੜੀਆਂ ਗੱਲਾਂ ਕਹਿ ਜਾਂਦਾ। ਭਾਈ ਭੈਣੋ, ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਸੁਲੇਮਾਨ ਰਾਜਾ ਬੜਾ ਬੁੱਧੀਮਾਨ ਰਾਜਾ ਬਣਿਆ, ਪਰਮੇਸ਼ਰ ਨੇ ਉਹਨੂੰ ਬੁੱਧ ਦਿੱਤੀ। ਉਹਨੇ ਇਹ ਕਹਾਉਤਾਂ ਲੱਭ ਲੱਭ ਕੇ ਲਿਖੀਆਂ। ਪੜ੍ਹਾਂਗੇ ਅਸੀਂ ਹੋਰ 23 ਦਾ 20 ਪੜ੍ਹੀਏ, 23 ਦਾ 20। ਜੀਸਸ, ਹਾਲੇਲੂਇਆ।
ਤੂੰ ਸ਼ਰਾਬੀਆਂ ਦੇ ਨਾਲ ਨਾ ਰਲ।
ਤੂੰ ਸ਼ਰਾਬੀਆਂ ਦੇ ਨਾਲ ਨਾ ਰਲ।
ਨਾ ਹੀ ਪੇਟੂ ਕਬਾਬੀਆਂ ਨਾਲ।
ਨਾ ਹੀ ਪੇਟੂ ਕਬਾਬੀਆਂ ਨਾਲ। ਹਨਾ, ਸ਼ਰਾਬੀਆਂ ਨਾਲ ਨਾ ਰਲ। ਸ਼ਰਾਬ ਥੋੜ੍ਹੀ ਜਿਹੀ ਮੂੰਹ ਨੂੰ ਵੀ ਲੱਗੇ ਤੇ ਉਹ ਵੀ ਮਾੜੀ ਆ। ਨਸ਼ਾ ਕੋਈ ਵੀ।
ਸ਼ਰਾਬ ਨੂੰ ਲੋਕੀ ਮਾਮੂਲੀ ਨਸ਼ਾ ਸਮਝਦੇ ਆ। ਸ਼ਰਾਬ ਨੂੰ ਕੀ ਸਮਝਦੇ ਲੋਕੀ? ਮਾਮੂਲੀ ਨਸ਼ਾ ਆ, ਇਹਦੀ ਕਿਹੜੀ ਗੱਲ ਆ? ਪਰ ਪ੍ਰਭੂ ਨੇ ਇਹ ਤੋਂ ਵੀ ਮਨ੍ਹਾ ਕੀਤਾ ਹੋਇਆ। ਚਿੱਟਾ ਤੇ ਹਨਾ, ਗੋਲੀਆਂ, ਪੱਤੇ, ਹੋਰ ਕੈਪਸੂਲ ਵਗੈਰਾ, ਉਹ ਹਾਈ ਨਸ਼ੇ ਨੇ, ਹੈਵੀ ਨਸ਼ੇ ਨੇ। ਪਰ ਜਿਹੜੇ ਸ਼ਰਾਬ ਨੂੰ ਲੋਕੀ ਮਾੜਾ ਜਿਹਾ ਨਸ਼ਾ ਸਮਝਦੇ ਆ, ਇੰਜੋਏ ਸਮਝਦੇ ਆ, ਪਰ ਪ੍ਰਭੂ ਨੇ ਇਹਨੂੰ ਕੀ ਕੀਤਾ ਹੋਇਆ ਆ? ਮਨ੍ਹਾ ਕੀਤਾ ਹੋਇਆ ਆ। ਕਿਉਂ ਮਨ੍ਹਾ ਕੀਤਾ ਆ? 23 ਦਾ 29 ਪੜ੍ਹੀਏ। 29 ਤੋਂ 31 ਤੱਕ ਪੜ੍ਹ ਦਈਏ ਜੀ।
ਕੌਣ ਹਾਏ ਹਾਏ ਕਰਦਾ ਹੈ? ਕੌਣ ਅਫ਼ਸੋਸ ਕਰਦਾ ਹੈ? ਕੌਣ ਝਗੜਾਲੂ ਹੈ? ਕੌਣ ਕੁੜ੍ਹਦਾ ਹੈ? ਕੌਣ ਐਵੇਂ ਘਾਇਲ ਹੁੰਦਾ ਹੈ ਅਤੇ ਕਿਹਦੀਆਂ ਅੱਖਾਂ ਵਿੱਚ ਲਾਲੀ ਰਹਿੰਦੀ ਹੈ? ਉਹ ਹਨ ਜਿਹੜੇ ਮੈਅ ਉੱਤੇ ਚਿੱਤ ਲਾਉਂਦੇ ਹਨ।
ਕਾਹਦੇ ਉੱਤੇ ਚਿੱਤ ਲਾਉਂਦੇ ਨੇ? ਵਾਈਨ ਤੇ, ਸ਼ਰਾਬ ਤੇ ਚਿੱਤ ਲਾਉਂਦੇ ਨੇ। ਜਿਹੜਾ ਸੁੱਤਾ ਉੱਠਦਾ ਸ਼ਰਾਬ ਲੱਭੇਗਾ ਤਾਂ ਘਰ ਤਬਾਹ ਹੋ ਜਾਏਗਾ। ਹਾਂਜੀ।
ਜਦੋਂ ਸ਼ਰਾਬ ਲਾਲ ਹੋਵੇ, ਜਦ ਉਹ ਪਿਆਲੇ ਵਿੱਚ ਚਮਕੇ ਅਤੇ ਜਦ ਉਹ ਸਹਿਜ ਨਾਲ ਹੇਠਾਂ ਉਤਰੇ, ਤਾਂ ਤੂੰ ਉਹਦੀ ਵੱਲ ਨਾ ਤੱਕ।
ਤੱਕਣਾ ਵੀ ਨਹੀਂ ਉਹਦੀ ਵੱਲ। ਉਹਨੇ ਤੇਰਾ ਨੁਕਸਾਨ ਕਰ ਦੇਣਾ। ਉਹਨੇ ਤੈਨੂੰ ਇੱਕ ਨਾਮ ਦਵਾ ਦੇਣਾ, ਸਮਾਜ ਨੇ ਇੱਕ ਨਾਮ ਦੇ ਦੇਣਾ, ਸ਼ਰਾਬੀ, ਨਸ਼ੇਬਾਜ਼, ਅਮਲੀ, ਜਿਹੜੇ ਇਹ ਨਾਮ ਇੱਜ਼ਤ ਨਹੀਂ ਦਿਵਾਉਂਦੇ। ਹਾਲੇਲੂਇਆ। ਭਾਈ ਭੈਣੋ, ਸੋਚ ਕਰੋ, ਵਿਚਾਰ ਕਰੋ, ਬਾਣੀ ਕੀ ਕਹਿੰਦੀ ਹੈ, ਮਸੀਹ ਯਿਸੂ ਦਾ ਨਾਮ ਕੀ ਕਹਿੰਦਾ ਹੈ। Hallelujah, hallelujah. ਪੜ੍ਹਾਂਗੇ ਅਸੀਂ ਯਸ਼ਾਯਾਹ 58 ਦਾ 1। ਯਸ਼ਾਯਾਹ ਦੀ ਪੋਥੀ, 28 ਬਾਬ, ਉਹਦਾ 1 ਵਚਨ, 28 ਦਾ 1। ਬੜੀ ਗੌਰ ਦੇ ਨਾਲ, ਧਿਆਨ ਨਾਲ ਇਹਨਾਂ ਗੱਲਾਂ ਤੇ ਵਿਚਾਰ ਕਰਨੀ ਆ ਔਰ ਨਸ਼ੇਬਾਜ਼ੀ ਤੋਂ ਆਜ਼ਾਦ ਹੋਣ ਵਾਸਤੇ ਮਸੀਹ ਯਿਸੂ ਨੂੰ ਪੁਕਾਰਨਾ ਹੈ। ਜਿਹਨੇ ਇਹਨੂੰ ਕਿਹਾ ਵੀ ਨਾ ਇਹਦੇ ਲਾਗੇ ਜਾਓ, ਇਹ ਤੋਂ ਤੁਹਾਨੂੰ ਬਚਾ ਸਕਦਾ ਆ ਜੀ।
ਹਾਏ ਇਫਰਾਈਮ ਦੇ ਸ਼ਰਾਬੀਆਂ ਦੇ ਘਮੰਡ ਦੇ ਮੁਕਟ ਉੱਤੇ ਅਤੇ ਉਸ ਦੇ ਸ਼ਾਨਦਾਰ ਸੁਹੱਪਣ ਦੇ ਕੁਮਲਾਏ ਹੋਏ ਫੁੱਲ ਉੱਤੇ, ਜਿਹੜਾ ਉਹਨਾਂ ਬੇਹੋਸ਼ ਸ਼ਰਾਬੀਆਂ ਦੀ ਫਲਦਾਰ ਦੂਣ ਦੇ ਸਿਰ ਉੱਤੇ ਹੈ।
ਹਾਏ ਸ਼ਰਾਬੀਆਂ ਤੇ। ਫੁੱਲ ਤੇ ਹੈਗੇ ਪਰ ਕਿਹੜੇ ਨੇ? ਕੁਮਲਾਏ ਹੋਏ ਨੇ।
ਆਪਣੀ ਸੁੱਧ ਨਹੀਂ, ਬੁੱਧ ਨਹੀਂ। ਆਪਾਂ ਪਹਿਲਾਂ ਆਰਾਧਨਾ 'ਚ ਇੱਕ ਭਜਨ ਗਾਇਆ ਸੀ ਕਿ ਮੇਰੀ ਸੁੱਧ ਬੁੱਧ ਸਾਰੀ ਸੀ ਵਿਸਾਰੀ ਉਸ ਨੇ, ਲਾਈ ਕੋਹੜ ਨਾਲੋਂ ਵੱਧ ਸੀ ਬਿਮਾਰੀ ਉਸ ਨੇ। ਕੋਹੜ ਵਾਲੇ ਤੋਂ ਲੋਕੀ ਨਫ਼ਰਤ ਕਰਦੇ ਆ ਨਾ, ਸ਼ਰਾਬੀਆਂ ਨਾਲੋਂ ਮੈਂ ਨਾ ਉਹਨਾਂ ਤੋਂ ਵੀ ਵੱਧ ਕਰਨੀ ਚਾਹੀਦੀ। ਕੋਹੜ ਆ, ਇਸ ਸਮੇਂ ਨਾਲ ਤੁਹਾਨੂੰ ਪੀਣੀ ਹੀ ਪੈਣੀ, ਰਹਿ ਨਹੀਂ ਸਕਦੇ ਤੁਸੀਂ। ਚੋਰੀ ਕਰਦੇ ਜੇ, ਡਾਕੇ ਮਾਰਦੇ ਜੇ, ਕਾਹਦੇ ਵਾਸਤੇ? ਨਸ਼ੇ ਵਾਸਤੇ, ਆਪਣਾ ਘਰ ਬਣਾਉਣ ਵਾਸਤੇ, ਆਪਣੇ ਬੱਚੇ ਪਾਲਣ ਵਾਸਤੇ। ਬੱਚੇ ਤੇ ਸਹਿਜ ਨਾਲ ਪਲ ਜਾਂਦੇ ਨੇ। ਬੱਚੇ ਤੇ ਸੌਖੇ ਪਲ ਜਾਂਦੇ, ਬੱਚਿਆਂ ਵਾਸਤੇ ਚੋਰੀ ਨਹੀਂ ਕਰਨੀ ਪੈਂਦੀ ਬੱਚੇ ਪਾਲਣ ਵਾਸਤੇ। ਪਰ ਨਸ਼ਾ ਕਰਨ ਵਾਸਤੇ, ਨਸ਼ਾ ਕਰਨ ਵਾਸਤੇ ਚੋਰੀ ਕਰਨੀ ਪੈਂਦੀ ਆ, ਬੱਚੇ ਪਾਲਣ ਵਾਸਤੇ ਚੋਰੀ ਨਹੀਂ ਕਰਨੀ ਪੈਂਦੀ। ਬੱਚੇ ਮਾਵਾਂ ਕੱਲੀਆਂ ਪਾਲ ਦਿੰਦੀਆਂ ਨੇ, ਪਰ ਜਿਨ੍ਹਾਂ ਦੇ ਪਤੀ ਸ਼ਰਾਬੀ ਨੇ, ਹਾਲੇਲੂਇਆ, ਉਹ ਮਾਂ ਬੱਚੇ ਪਾਲ ਦਿੰਦੀ ਆ, ਸਗੋਂ ਉਹਦੇ ਕੋਲ ਵੀ ਕੋਈ ਖੋਹ ਕੇ ਉਹਦੇ ਕੋਲ ਉਹ ਲੈ ਜਾਂਦਾ ਆ ਕੁਝ। ਹਾਲੇਲੂਇਆ। ਬੱਚੇ ਪਾਲਣ ਵਾਸਤੇ, ਸਮਾਜ ਚਲਾਉਣ ਵਾਸਤੇ, ਘਰ ਚਲਾਉਣ ਵਾਸਤੇ, ਸਰੀਰ ਨੂੰ ਬਚਾਉਣ ਵਾਸਤੇ ਚੋਰੀ ਨਹੀਂ ਕਰਨੀ ਪੈਂਦੀ, ਪਰ ਨਸ਼ੇਬਾਜ਼ ਲੋਕੀ ਚੋਰੀ ਕਰਦੇ ਨੇ। ਨਸ਼ਾ ਚਲਾਉਣ ਵਾਸਤੇ ਚੋਰੀ ਕਰਨੀ ਪੈਂਦੀ, ਹੇਰਾ ਫੇਰੀ ਕਰਨੀ ਪੈਂਦੀ ਆ। ਫਿਰ ਕਿੱਥੇ ਜਾਏਗਾ ਬੰਦਾ? ਪਾਪ ਦੀ ਮਜ਼ਦੂਰੀ, ਆਪਣੇ ਘਰਦਿਆਂ ਨਾਲ ਹੇਰਾ ਫੇਰੀ, ਸਮਾਜ ਨਾਲ ਹੇਰਾ ਫੇਰੀ, ਆਪਣੀ ਨੌਕਰੀ ਤੇ ਹੇਰਾ ਫੇਰੀ, ਕਿੱਥੇ ਕਿੱਥੇ ਤੁਸੀਂ ਬਚੋਗੇ? ਸ਼ਰਾਬ ਤੁਹਾਡਾ ਸਤਿਆਨਾਸ਼ ਕਰ ਦੇਗੀ। ਸ਼ਰਾਬ ਮੈਂ ਤਾਂ ਕਹਿ ਰਿਹਾ ਕਿ ਛੋਟੀ ਜਿਹੀ ਤੁਸੀਂ ਸਮਝਦੇ ਜੇ, ਬਾਕੀ ਵੱਡੇ ਨਸ਼ੇ ਤੇ ਸਾਰੇ ਵਿੱਚੇ ਹੀ ਆਉਂਦੇ ਆ। ਹਾਲੇਲੂਇਆ। ਗੋਲੀਆਂ, ਕੈਪਸੂਲ, ਹਨਾ, ਚਿੱਟਾ, ਕਾਲਾ, ਜੋ ਵੀ ਕੋਈ ਤੁਸੀਂ ਨਸ਼ਾ ਕਰਦੇ ਜੇ, ਜੇ ਉਹ ਤੋਂ ਆਜ਼ਾਦੀ ਪਾਉਣੀ ਹੈ ਤਾਂ ਮਸੀਹ ਯਿਸੂ ਦੇ ਨਾਮ ਨੂੰ ਪੁਕਾਰੋ। ਹਾਲੇਲੂਇਆ। ਰੋਮੀਆਂ ਦੀ ਪੱਤਰੀ 13 ਦਾ 13 ਪੜ੍ਹੀਏ। ਰੋਮੀਆਂ ਦੀ ਪੱਤਰੀ 13 ਬਾਬ ਦਾ 13 ਵਚਨ।
ਭਲਮਾਨਸੀ ਨਾਲ ਚੱਲੀਏ।
ਭਲਮਾਨਸੀ ਨਾਲ ਚੱਲੀਏ, ਭਲੇ ਮਾਨਸਾਂ ਵਾਂਗੂ ਚੱਲੀਏ, ਭਲੇ ਮਾਨਸ ਚੋਰੀ ਨਹੀਂ ਕਰਦੇ। ਹਾਂਜੀ।
ਜੀਕਰ ਦਿਨੇ ਚੱਲੀਦਾ ਹੈ।
ਜਿੱਦਾਂ ਦਿਨ ਵਿੱਚ ਚੱਲੀਦਾ ਆ, ਤੇ ਨਸ਼ੇ ਕਰਨ ਵਾਲੇ ਦਿਨ ਵਿੱਚ ਵੀ ਕੀ ਕਰਦੇ ਨੇ? ਉਹ ਦਿਨੇ ਵੀ ਉਹਨਾਂ ਨੂੰ ਰਾਤ ਹੀ ਦਿਖਦੀ ਆ। ਕਿਸੇ ਦੀ ਚੋਰੀ ਕਰ ਲੈਂਦੇ, ਕਿਸੇ ਦਾ ਕੋਈ ਚੁੱਕ ਲੈਂਦੇ ਨੇ, ਕਿਸੇ ਦੀ ਖੋਹ ਲੈਂਦੇ ਨੇ। ਫਿਰ ਕੀ ਪ੍ਰਭੂ ਦੇ ਉਲਟ ਆ ਕਿ ਨਹੀਂ? ਪ੍ਰਭੂ ਨੇ ਦਿਨ ਚੜ੍ਹਾਇਆ ਤਾਂ ਉਹ ਰਾਤ ਹੀ ਸਮਝਦੇ ਆ ਕਿ ਸਾਨੂੰ ਕੌਣ ਵੇਖਣ ਡਿਆ। ਫਿਰ ਵੱਡੀਆਂ ਵੱਡੀਆਂ ਬਿਪਤਾ ਵਿੱਚ ਪੈ ਜਾਂਦੇ ਨੇ, ਜੇਲ੍ਹਾਂ 'ਚ ਬੰਦ ਹੋ ਜਾਂਦੇ ਨੇ। ਭਾਈ ਭੈਣੋ, ਜੇ ਤੁਸੀਂ ਬੱਚਿਆਂ ਨੂੰ ਪਾਲਣਾ ਏ, ਕਮਾਈ ਕਰਨ ਵਾਸਤੇ ਤੁਹਾਡੇ ਕੋਲ ਬੜੇ ਸਾਧਨ ਨੇ, ਮੰਗਣਾ ਨਹੀਂ ਪਊਗਾ, ਬੱਚੇ ਪਾਲਣ ਵਾਸਤੇ ਪਲ ਜਾਣੇ ਨੇ। ਪਰ ਚੋਰੀ ਵਾਸਤੇ ਤੁਹਾਨੂੰ ਮੰਗਣਾ ਪੈਂਦਾ, ਨਸ਼ਿਆਂ ਵਾਸਤੇ ਤੁਹਾਨੂੰ ਮੰਗਣਾ ਪੈਂਦਾ, ਮੁਹਤਾਜ ਹੋਣਾ ਪੈਂਦਾ, ਤਰਲੇ ਮਾਰਨੇ ਪੈਂਦੇ, ਕੁੱਤੇ ਵਾਂਗੂ ਰੁਲ ਜਾਂਦੇ ਬੰਦੇ ਚੰਗੇ ਚੰਗੇ।
ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰਨ ਵਾਸਤੇ ਮੰਗਣਾ ਨਹੀਂ ਪੈਂਦਾ। ਸਿੱਧੇ ਸਾਦੇ ਲੋਕ ਵੀ ਜਿਨ੍ਹਾਂ ਨੂੰ ਜਿਹੜੇ ਬਹੁਤੇ ਆਪਣੇ ਆਪ ਨੂੰ ਸਮਝਦੇ ਬੁੱਧੀਮਾਨ, ਉਹਨਾਂ ਨਾਲੋਂ ਘੱਟ ਬੁੱਧੀਮਾਨ ਲੋਕੀ ਆਪਣੀ ਜ਼ਿੰਮੇਵਾਰੀਆਂ ਨੂੰ ਖੁਸ਼ੀ ਨਾਲ ਪੂਰੀਆਂ ਕਰਦੇ, ਜਿਨ੍ਹਾਂ 'ਚ ਨਸ਼ਾ ਹੈ ਨਹੀਂ। ਤੇ ਨਸ਼ੇ ਵਾਲੇ ਤਗੜੇ ਤਗੜੇ ਵੀ, ਜਿੰਨੇ ਮਰਜ਼ੀ ਤਗੜੇ ਹੋਣ, ਪਿਆਕੜ ਬੰਦਾ ਜਿਹੜਾ ਆ, ਉਹਦੇ ਤਰਲੇ ਵੱਜਣੇ ਹੀ ਵੱਜਣੇ, ਵੱਜਣੇ, ਵੱਜਣੇ ਹੀ ਵੱਜਣੇ। ਚੋਰੀ ਕਰਨ ਤੇ ਆਉਣਾ ਹੀ ਆਉਣਾ ਉਹਨੇ। ਇੱਕ ਦਿਨ ਉਹਨੇ ਚੋਰੀ ਕਰਨੀ ਹੀ ਕਰਨੀ, ਵਿਕ ਜੂਗਾ ਸਭ ਕੁਝ। ਹਾਲੇਲੂਇਆ। ਇਸ ਕਰਕੇ ਭਾਈ ਭੈਣੋ, ਬਾਣੀ ਜੋ ਕਹਿ ਰਹੀ, ਉਹ ਸੱਚ ਕਹਿ ਰਹੀ ਆ। ਹਾਏ ਸ਼ਰਾਬੀਆਂ ਤੇ, ਜਿਹੜੇ ਸੋਚਦੇ ਵੀ ਇਹ ਤੇ ਕਿਹੜਾ ਨਸ਼ਾ ਵਾ, ਇਹਦੀ ਕਿਹੜੀ ਗੱਲ ਵਾ, ਇਹ ਤੁਹਾਡੇ ਮੂੰਹ ਨੂੰ ਵੀ ਨਹੀਂ ਛੂਹਣਾ ਚਾਹੀਦਾ, ਤੁਸੀਂ ਇਹਦੇ ਵੱਲ ਵੇਖਣਾ ਵੀ ਨਹੀਂ ਆ, ਤੁਹਾਡੇ ਘਰਾਂ 'ਚ ਵੀ ਨਹੀਂ ਹੋਣਾ ਚਾਹੀਦਾ। ਹਾਲੇਲੂਇਆ। ਕਿਉਂਕਿ ਇਹ ਕੀ ਕਰਦਾ ਆ? ਗਰੀਬੀ ਲਿਆਉਂਦਾ ਜੇ, ਬੇਇੱਜ਼ਤੀ ਕਰਾਉਂਦਾ ਜੇ। ਦੇ ਪੈਸੇ ਦੇ, ਮਾਂ ਕੋਲੋਂ ਮੰਗੇ, ਮਾਂ ਨੇ ਛਿੱਤਰ ਫੇਰਨਾ, ਸਮਾਜ ਕੋਲੋਂ ਮੰਗੇ, ਸਮਾਜ ਨੇ ਲਾਹਨਤ ਪਾਉਣੀ ਆ। ਨਸ਼ੇ ਵਾਸਤੇ ਤੁਹਾਨੂੰ ਪੈਸੇ ਦੇਈਏ, ਅਸੀਂ ਮਿਹਨਤ ਕਰਦੇ ਆਂ, ਤੁਸੀਂ ਨਹੀਂ ਕਰ ਸਕਦੇ। ਹਾਲੇਲੂਇਆ। ਸੋ ਭਾਈ ਭੈਣੋ, ਅਫਸੀਆਂ ਦੀ ਪੱਤਰੀ 5 ਬਾਬ ਦਾ 18 ਤੋਂ 21 ਤੱਕ ਪੜ੍ਹਾਂਗੇ। ਮੂਸਾ ਦੀ ਵਿਵਸਥਾ ਪਹਿਲਾਂ ਪੜ੍ਹਾਂਗੇ ਆਪਾਂ, ਇਹ ਤੋਂ ਬਾਅਦ ਚ ਆਉਂਦੇ ਹਾਂ। ਵਿਵਸਥਾ ਸਾਰ 21 ਬਾਬ ਦਾ 18 ਤੋਂ 21 ਤੱਕ ਪੜ੍ਹੀਏ। ਵਿਵਸਥਾ ਸਾਰ ਜਿਹੜਾ, ਉੱਥੇ ਕੀ ਕਿਹਾ ਮੂਸਾ ਨੇ? ਮੂਸਾ ਨੇ ਕਿਹਾ, ਇਹੋ ਜਿਹੇ ਬੰਦੇ ਜਿਹੜੇ ਸ਼ਰਾਬੀ ਨੇ, ਜਿਹੜੇ ਬੰਦੇ ਤੁਹਾਡੇ ਆਖੇ, ਜਿਹੜੇ ਬੱਚੇ ਆਪਣੇ ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਉਹਨਾਂ ਨੂੰ ਫਿਰ ਪਥਰਾਓ ਕੀਤਾ ਜਾਵੇ ਤੇ ਮਾਰ ਦਿੱਤੇ ਜਾਣ। ਤੇ ਅੱਜ ਕਹਿੰਦੇ ਸਾਡਾ ਹੱਕ ਵਾ, ਵੱਖਰਾ ਕਰਦੇ ਆ। ਉਜਾੜੂ ਪੁੱਤਰ ਨੇ ਵੱਖਰਾ ਕੀਤਾ, ਕੀ ਖੱਟਿਆ? ਸਾਰਾ ਕੁਝ ਦੇ ਦਿੱਤਾ ਪਿਤਾ ਨੇ, ਖੱਟ ਕੇ ਖੱਟਿਆ ਕੁਛ? ਫਿਰ ਆਣ ਕੇ ਪਿਤਾ ਨੇ ਉਹਨੂੰ ਗਲ ਨਾਲ ਲਾਇਆ। ਵਿਵਸਥਾ ਸਾਰ 21 ਬਾਬ, ਸੌਰੀ, ਮਾਫ ਕਰਨਾ, 21 ਬਾਬ ਦਾ 18 ਤੋਂ। ਹਾਂਜੀ।
ਜੇ ਕਿਸੇ ਮਨੁੱਖ ਦੇ ਕੋਲ ਕੱਬਾ ਅਤੇ ਆਕੀ ਪੁੱਤਰ ਹੋਵੇ।
ਗੌਰ ਨਾਲ, ਧਿਆਨ ਨਾਲ ਸੁਣਨਾ ਜੀ, ਪੜ੍ਹੀਏ, ਸ਼ੁਰੂ ਤੋਂ ਪੜ੍ਹੀਏ ਜੀ।
ਜੇ ਕਿਸੇ ਮਨੁੱਖ ਦੇ ਕੋਲ ਕੱਬਾ ਅਤੇ ਆਕੀ ਪੁੱਤਰ ਹੋਵੇ, ਜਿਹੜਾ ਆਪਣੇ ਪਿਤਾ ਅਤੇ ਮਾਤਾ ਦੀ ਨਾ ਮੰਨੇ, ਅਤੇ ਜਦ ਉਹ ਉਸ ਨੂੰ ਝਿੜਕਣ ਅਤੇ ਉਹ ਉਹਨਾਂ ਦੀ ਨਾ ਸੁਣੇ, ਤਾਂ ਉਸ ਦਾ ਪਿਤਾ ਅਤੇ ਮਾਤਾ ਉਸ ਨੂੰ ਫੜ ਕੇ ਉਸ ਦੇ ਸ਼ਹਿਰ ਦੇ ਬਜ਼ੁਰਗਾਂ ਕੋਲ ਉਸ ਦੇ ਥਾਂ ਦੇ ਫਾਟਕ ਉੱਤੇ ਲੈ ਜਾਣ ਅਤੇ ਉਹ ਉਸ ਦੇ ਸ਼ਹਿਰ ਦੇ ਬਜ਼ੁਰਗਾਂ ਨੂੰ ਆਖਣ ਕਿ ਇਹ ਸਾਡਾ ਪੁੱਤਰ ਕੱਬਾ ਅਤੇ ਆਕੀ ਹੈ ਅਤੇ ਸਾਡੇ ਕਹੇ ਵਿੱਚ ਨਹੀਂ, ਉਹ ਪੇਟੂ ਅਤੇ ਸ਼ਰਾਬੀ ਹੈ, ਤਾਂ ਉਸ ਦੇ ਸ਼ਹਿਰ ਦੇ ਸਾਰੇ ਮਨੁੱਖ ਉਸ ਨੂੰ ਇਉਂ ਵੱਟੇ ਮਾਰਨ ਕਿ ਉਹ ਮਰ ਜਾਵੇ। ਇਉਂ ਤੁਸੀਂ ਇਹ ਬੁਰਿਆਈ ਆਪਣੇ ਵਿੱਚੋਂ ਕੱਢ ਦਿਓ, ਤਾਂ ਸਾਰੇ ਇਸਰਾਏਲੀ ਸੁਣ ਕੇ ਡਰਨਗੇ।
ਹਾਂ, ਕੀ ਕਰ ਦਵੋ ਉਹਨੂੰ?
ਪਥਰਾਓ।
ਹੈਨਾ? ਪਥਰਾਓ ਕਰਕੇ ਮਾਰ ਦਵੋ ਉਹਨੂੰ। ਇੱਕ ਸ਼ਰਾਬੀ, ਇੱਕ ਜਿਹੜਾ ਨਾਸ਼ੁਕਰਾ ਆ, ਅਣਆਗਿਆਕਾਰ ਜਿਹੜਾ ਆ। ਹੁਣ ਪੜ੍ਹੀਏ ਅਫਸੀਆਂ ਦੀ ਪੱਤਰੀ। ਭਾਈ ਭੈਣੋ, ਮੂਸਾ ਦਾ ਕਾਨੂੰਨ ਬੜਾ ਸਖਤ ਸੀ। ਅੱਜ ਵੀ ਬਹੁਤ ਸਾਰੇ ਦੇਸ਼ਾਂ 'ਚ ਬੈਨ ਵਾ ਜਿੱਥੇ ਮੂਸਾ ਦਾ ਕਾਨੂੰਨ ਮੰਨਿਆ ਜਾਂਦਾ, ਸ਼ਰਾਬ ਨਹੀਂ ਬਣੂਗੀ ਉੱਥੇ। ਹਾਂਜੀ, ਅਫਸੀਆਂ 5 ਦਾ 18 ਤੋਂ 21 ਤੱਕ।
ਅਤੇ ਮੈਅ ਨਾਲ ਮਸਤ ਨਾ ਹੋਵੋ।
ਮੈਅ ਨਾਲ ਮਸਤ ਨਾ ਹੋਵੋ।
ਜਿਹਦੇ ਵਿੱਚ ਲੁੱਚਪੁਣਾ ਹੁੰਦਾ ਹੈ।
ਲੁੱਚਪੁਣਾ।
ਸਗੋਂ ਆਤਮਾ ਨਾਲ ਭਰਪੂਰ ਹੋ ਜਾਓ।
ਆਤਮਾ ਨਾਲ ਭਰਪੂਰ ਹੋ ਜਾਓ।
ਅਤੇ ਜ਼ਬੂਰ ਅਤੇ ਭਜਨ ਅਤੇ ਆਤਮਿਕ ਗੀਤ ਗਾ ਕੇ ਇੱਕ ਦੂਏ ਨਾਲ ਗੱਲਾਂ ਕਰੋ ਅਤੇ ਮਨ ਲਾ ਕੇ ਪ੍ਰਭੂ ਲਈ ਗਾਉਂਦੇ ਵਜਾਉਂਦੇ ਰਿਹਾ ਕਰੋ।
ਕੀ ਕਰਿਆ ਕਰੋ?
ਗਾਉਂਦੇ ਵਜਾਉਂਦੇ।
ਗਾਉਂਦੇ ਵਜਾਉਂਦੇ ਰਿਹਾ ਕਰੋ। ਕੀ ਲਾ ਕਰਕੇ? ਮਨ ਲਾ ਕੇ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਤੇ ਜੇ ਕਿਸੇ ਨੇ ਭਾਈ ਭੈਣੋ ਇਹ ਕੰਮ ਵਿੱਚ, ਨਸ਼ੇ ਵਿੱਚ ਵਾ, ਤੇ ਅੱਜ ਉਹ ਤੋਬਾ ਕਰ ਲੇ ਇਹ ਵਚਨ ਨੂੰ ਸੁਣ ਕੇ, ਤਾਂ ਪੜ੍ਹਾਂਗੇ ਆਪਾਂ ਪਹਿਲਾ ਪਤਰਸ 4 ਦਾ 3 ਤੋਂ 6 ਤੱਕ। ਕਿਉਂਕਿ ਜੇ ਕੋਈ ਤੋਬਾ ਕਰੇ ਤਾਂ ਬੀਤਿਆ ਹੋਇਆ ਸਮਾਂ ਹੀ ਕਾਫੀ ਸੀ। ਜਿੰਨਾ ਬੀਤ ਗਿਆ ਵਾ ਇੰਨਾ ਹੀ ਬੜਾ ਵਾ। ਨਸ਼ਿਆਂ ਵਿੱਚ, ਝਗੜਿਆਂ ਵਿੱਚ, ਈਰਖਾ ਵਿੱਚ, ਬਦਮਸਤੀਆਂ ਵਿੱਚ, ਲੁੱਚਪੁਣਿਆਂ ਵਿੱਚ, ਤਾਂ ਹੁਣ ਜਿਹੜਾ ਅਗਲਾ ਜੀਵਨ ਬਚਿਆ ਆ, ਉਹ ਪ੍ਰਭੂ ਦੇ ਹੱਥ ਵਿੱਚ ਦੇ ਦਿਓ। ਤੋਬਾ ਕਰੋ, ਮੁੜੋ ਤਾਂ ਪ੍ਰਭੂ ਦੇ ਜ਼ਰੂਰ ਸੁੱਖ ਦੇ ਦਿਨ ਆਉਣਗੇ। ਹਾਂਜੀ।
ਸੋ ਜਦੋਂ ਮਸੀਹ ਨੇ ਸਰੀਰ ਵਿੱਚ ਦੁੱਖ ਝੱਲਿਆ, ਤਾਂ ਤੁਸੀਂ ਵੀ ਉਸੇ ਮਨਸਾ ਦੇ ਹਥਿਆਰ ਬਣੋ, ਕਿਉਂਕਿ ਜਿਹਨੇ
3 ਤੋਂ ਪੜ੍ਹੋ ਜੀ।
ਕਿਉਂ ਜੋ ਬੀਤਿਆ ਹੋਇਆ ਸਮਾਂ
ਕਿਉਂ ਜੋ ਬੀਤਿਆ ਹੋਇਆ ਸਮਾਂ
ਪਰਾਈਆਂ ਕੌਮਾਂ ਦੀ ਮਨਸ਼ਾ, ਹਾਂਜੀ, ਪੂਰੀ ਕਰਨ ਨੂੰ ਬਥੇਰਾ ਸੀ।
ਹਾਂਜੀ।
ਜਦੋਂ ਅਸੀਂ ਲੁੱਚਪੁਣਿਆਂ
ਜੇ ਲੁੱਚਪੁਣੇ ਕਰਦੇ ਤੇ ਅੱਜ ਤੋਬਾ ਕਰ ਲਓ, ਛੱਡ ਦਿਓ। ਹਾਂਜੀ।
ਕਾਮਣਾ, ਸ਼ਰਾਬ ਪੀਣ, ਨਾਚ ਰੰਗਾਂ, ਨਸ਼ੇਬਾਜ਼ੀਆਂ ਅਤੇ ਘਿਣਾਉਣੀਆਂ ਮੂਰਤੀ ਪੂਜਾ ਵਿੱਚ ਚੱਲਦੇ ਸਾਂ।
ਹਾਂਜੀ।
ਉਹ ਉਸ ਨੂੰ ਅਚਰਜ ਮੰਨਦੇ ਹਨ ਕਿ ਤੁਸੀਂ ਉਸੇ ਅੱਤ ਬਦਚਲਣੀ ਵਿੱਚ ਉਹਨਾਂ ਦੇ ਨਾਲ ਨਹੀਂ ਖੇਡਦੇ, ਤਾਂ ਹੀ ਉਹ ਤੁਹਾਡੀ ਨਿੰਦਿਆ ਕਰਦੇ ਹਨ।
ਤੁਹਾਡੀ ਨਿੰਦਿਆ ਹੋਵੇਗੀ ਜਦੋਂ ਤੁਸੀਂ ਛੱਡ ਦੇਵੋਗੇ। ਤੁਹਾਡੇ ਦੋਸਤ ਤੁਹਾਨੂੰ ਕਹਿਣਗੇ, "ਆ ਜਾ ਪੀਏ।"
ਸਾਡੇ ਨਾਲ ਹੀ ਰਹਿੰਦਾ ਰਿਹਾ, ਹੁਣ ਕੀ ਹੋ ਗਿਆ? ਪਰ ਅੱਜ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰ ਲਵੋ। ਭਾਈ ਭੈਣੋ, ਬਹੁਤ ਹੀ ਵਧੀਆ ਵਚਨ ਜਿਹੜਾ ਆ ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਕਿਹੜੀ ਚੀਜ਼? ਬੀਤਿਆ ਹੋਇਆ ਸਮਾਂ, ਜਿੰਨਾ ਬੀਤ ਗਿਆ ਵਾ, ਪਾਪਾਂ ਵਿੱਚ, ਦੁੱਖਾਂ ਵਿੱਚ, ਕਸ਼ਟਾਂ ਵਿੱਚ, ਨਸ਼ਿਆਂ ਵਿੱਚ, ਹੇਰਾਫੇਰੀ ਵਿੱਚ, ਨਿੰਦਿਆ ਵਿੱਚ, ਚੁਗਲੀ ਵਿੱਚ, ਈਰਖਾ ਵਿੱਚ, ਤੇ ਅੱਜ ਬੰਦ ਕਰ ਦਵੋ ਤੇ ਕਹੋ, ਮਸੀਹ ਯਿਸੂ ਮੇਰਾ ਆ ਤੇ ਮੈਂ ਉਹਦਾ ਆ। ਤੇ ਉਹ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਚੋਂ ਕੀ ਕਰ ਦੇਵੇਗਾ? ਲੁੱਚਪੁਣਿਆਂ ਵਿੱਚ, ਨਸ਼ਿਆਂ ਵਿੱਚ, ਨਾਚ ਰੰਗਾਂ ਵਿੱਚ, ਸਭ ਛੱਡ ਕੇ ਆ ਜਾਵੋ। ਤੁਹਾਡੇ ਲੋਕ ਤੁਹਾਨੂੰ ਆਵਾਜ਼ਾਂ ਮਾਰਨਗੇ, ਤੁਹਾਡੇ ਦੋਸਤ ਤੁਹਾਨੂੰ ਆਵਾਜ਼ਾਂ ਮਾਰਨਗੇ, ਪਰ ਤੁਸੀਂ ਕਹਿ ਦੇਵੋ ਕਿ ਅਸੀਂ ਹੁਣ ਕਿਹਦੇ ਹੋ ਗਏ ਆਂ? ਮਸੀਹ ਦੇ ਹੋ ਗਏ ਆਂ। ਹਾਂਜੀ।
ਉਹ ਉਸ ਨੂੰ ਲੇਖਾ ਦੇਣਗੇ, ਜਿਹੜਾ ਜਿਉਂਦਿਆਂ ਤੇ ਮੁਰਦਿਆਂ ਦਾ ਨਿਆਂ ਕਰਨ ਨੂੰ ਤਿਆਰ ਹੈ। ਕਿਉਂ ਜੋ ਮੁਰਦਿਆਂ ਨੂੰ ਵੀ ਅੰਜੀਲ ਇਸੇ ਲਈ ਸੁਣਾਈ ਗਈ ਕਿ ਸਰੀਰ ਕਰਕੇ
ਉਹਨਾਂ ਦਾ ਨਿਆਂ ਤਾਂ ਮਨੁੱਖਾਂ ਦੇ ਅਨੁਸਾਰ ਹੋਵੇ, ਪਰ ਆਤਮਾ ਕਰਕੇ ਉਹ ਪਰਮੇਸ਼ਰ ਵਾਂਗੂ ਜਿਉਂਦੇ ਰਹਿਣ। ਹਾਲੇਲੂਇਆ। ਸੋ ਭਾਈ ਭੈਣੋ, ਪਰ ਸਭਨਾਂ ਵਸਤਾਂ ਦਾ ਅੰਤ ਨੇੜੇ ਆ, ਇਸ ਕਾਰਨ ਤੁਸੀਂ ਸੁਰਤ ਵਾਲੇ ਹੋਵੋ ਅਤੇ ਪ੍ਰਾਰਥਨਾ ਲਈ ਸੁਚੇਤ ਹੋਵੋ। ਹਾਲੇਲੂਇਆ। ਸੋ ਭਾਈ ਭੈਣੋ, ਸਮਾਂ ਆਖਰੀ ਆ ਤੇ ਆਓ ਸਭ ਜਣੇ ਪ੍ਰਾਰਥਨਾ ਕਰੀਏ ਤੇ ਤੋਬਾ ਕਰੀਏ ਤੇ ਆਪਣੇ ਗੁਨਾਹਾਂ ਨੂੰ ਛੱਡ ਮੁੜ ਜਾਓ। ਯਿਸੂ ਆਵਾਜ਼ਾਂ ਮਾਰਦਾ ਆ, ਮੁੜ ਆਓ। ਯਿਸੂ ਆਵਾਜ਼ਾਂ ਮਾਰਦਾ ਆ, ਮੁੜ ਆਓ। ਮੁੜ ਕੇ ਆ ਜਾਓ, ਤੋਬਾ ਕਰ ਲਓ। ਜੇ ਨਸ਼ੇਬਾਜ਼ੀ ਆ, ਛੱਡ ਦਿਓ, ਕਿਸੇ ਵੀ ਪ੍ਰਕਾਰ ਦੀ, ਕਿਸੇ ਵੀ ਪ੍ਰਕਾਰ ਦੇ ਨਸ਼ੇ ਨੂੰ ਪਰਮੇਸ਼ਰ ਦੀ ਬਾਣੀ ਕਬੂਲ ਨਹੀਂ ਕਰਦੀ। ਤੁਸੀਂ ਸ਼ਰਾਬ ਨੂੰ ਸਭ ਤੋਂ ਛੋਟੀ ਚੀਜ਼ ਸਮਝਦੇ ਜੇ, ਇੱਕ ਥੋੜ੍ਹੀ ਜਿਹੀ ਪੀਤੀ ਆ, ਪਰ ਪ੍ਰਭੂ ਦਾ ਵਚਨ ਇਹਨੂੰ ਕਹਿ ਰਿਹਾ ਕਿ ਇਹਨੂੰ ਵੇਖਣਾ ਵੀ ਨਹੀਂ, ਟੱਚ ਵੀ ਨਹੀਂ ਕਰਨਾ। ਹਾਲੇਲੂਇਆ। ਪ੍ਰਭੂ ਨੇ ਮਨ੍ਹਾ ਕੀਤਾ ਹੈ, ਜੋ ਕੋਈ ਉਹਦੀ ਆਗਿਆ ਵਿੱਚ ਰਵੇਗਾ ਸੋ ਬਚਾਇਆ ਜਾਵੇਗਾ। ਜਿਹੜਾ ਗੁਰੂਆਂ ਦੇ ਆਖੇ ਨਾ ਲੱਗਾ, ਉਹਦੀ ਬਰਬਾਦੀ ਨੇੜੇ ਤੇੜੇ ਹੀ ਆ। ਇਸ ਕਰਕੇ ਵਚਨ ਦੇ ਅਨੁਸਾਰ ਵਚਨ ਨੂੰ ਮੰਨ ਕੇ ਚੱਲੋ। ਧੰਨ ਉਹ ਜਿਹੜਾ ਪੜ੍ਹਦਾ ਆ, ਧੰਨ ਉਹ ਜਿਹੜੇ ਸੁਣਦੇ ਆ, ਧੰਨ ਉਹ ਜਿਹੜੇ ਇਹਨੂੰ ਮੰਨ ਲੈਂਦੇ ਆ। ਪ੍ਰਕਾਸ਼ ਦੀ ਪੋਥੀ 1 ਬਾਬ ਦਾ 3 ਵਚਨ ਪੜ੍ਹਿਓ, ਤੇ ਜਦੋਂ ਪੜ੍ਹੋਗੇ ਤੁਸੀਂ, ਤੁਹਾਨੂੰ ਪਤਾ ਲੱਗ ਜਾਏਗਾ, ਉੱਥੇ ਲਿਖਿਆ, ਧੰਨ ਉਹ ਜਿਹੜੇ ਇਹਨੂੰ ਪੜ੍ਹਦਾ ਹੈ, ਧੰਨ ਉਹ ਜਿਹੜਾ ਇਹਨੂੰ ਪੜ੍ਹਦਾ ਹੈ, ਧੰਨ ਉਹ ਜਿਹੜਾ ਇਹਨੂੰ ਪੜ੍ਹਦਾ, ਧੰਨ ਉਹ ਜਿਹੜੇ ਇਹਨੂੰ ਸੁਣਦੇ ਆ, ਧੰਨ ਉਹ ਜਿਹੜੇ ਇਹਨੂੰ ਮੰਨ ਲੈਂਦੇ ਆ। ਤਾਂ ਉਹ ਅਸੀਂ ਮੰਨਣ ਵਾਲਿਆਂ 'ਚ ਹੋ ਜਾਈਏ। ਚੰਗੀ ਗੱਲ ਹੈ ਕਿ ਅਸੀਂ ਇਹਨੂੰ ਮੰਨ ਕੇ ਆਪਣੇ ਜੀਵਨ 'ਚ ਵਸਾ ਲਈਏ। ਪ੍ਰਭੂ ਤੁਹਾਡੇ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਨਾਸਰੀ, ਤੁਹਾਡਾ ਧੰਨਵਾਦ। ਆਓ ਪ੍ਰਾਰਥਨਾ ਕਰਾਂਗੇ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਜੀ, ਇਹਨਾਂ ਤੇਰੇ ਬੱਚਿਆਂ ਵਾਸਤੇ ਪ੍ਰਾਰਥਨਾ ਕਰਦੇ ਹਾਂ, ਜਿਨ੍ਹਾਂ ਨੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਨਾਸਰੀ ਤੇਰੀ ਬਾਣੀ ਸੁਣੀ ਆ ਔਰ ਸੁਣ ਕੇ ਪ੍ਰਭੂ ਯਿਸੂ ਨਾਸਰੀ ਤੇਰੇ ਤੇ ਅਮਲ ਲਿਆਂਦਾ ਆ, ਔਰ ਜਿੰਨੇ ਲੋਕ ਪਿਤਾ ਪਰਮੇਸ਼ਰ ਤੇਰੇ ਤੇ ਈਮਾਨ ਲਿਆਉਣ, ਵਿਸ਼ਵਾਸ ਲਿਆਉਣ, ਸਭ ਬਚਾਏ ਜਾਣ। ਔਰ ਜੋ ਛੁੱਟਣਾ ਚਾਹੁੰਦੇ ਆ, ਤੇਰਾ ਨਾਮ ਲੈਣ, ਛੁੱਟ ਕੇ ਤੇਰੇ ਕੋਲੋਂ ਬਰਕਤ ਪਾਉਣ। ਪ੍ਰਾਰਥਨਾ ਪਵਿੱਤਰ ਪ੍ਰਭੂ ਯਿਸੂ ਦੇ ਪਾਕ ਨਾਮ ਚ ਮੰਗਦੇ ਹਾਂ। ਆਮੀਨ, ਆਮੀਨ। Hallelujah, hallelujah, hallelujah. ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you.